ਹਾਂਜੀ ਸਰ, ਅੱਜ ਤੁਸੀਂ ਜਿਹੜਾ ਸ਼ਹਿਰ ਦੇ ਵਿੱਚ ਰਾਉਂਡ ਕੱਢਿਆ ਹੋਇਆ ਕੋਈ ਟ੍ਰੈਫਿਕ ਨੂੰ ਲੈ ਕੇ, ਕੀ ਮਾਮਲਾ ਸੀ?
ਇਸ ਤਰ੍ਹਾਂ ਜੀ, ਜਿਹੜਾ ਰੋਡ ਤੇ ਸੜਕ ਤੇ ਨਾ ਨਜਾਇਜ਼ ਲੋਕਾਂ ਨੇ ਕਬਜ਼ੇ ਕੀਤੇ ਹੋਏ, ਉਹਨਾਂ ਨੂੰ ਅਸੀਂ ਹਟਾਇਆ ਗਿਆ ਵਾ ਸਾਡੇ ਵੱਲੋਂ ਤੇ ਲੋਕਾਂ ਨੂੰ ਅਪੀਲ ਕੀਤੀ ਗਈ ਵੀ ਟ੍ਰੈਫਿਕ ਦੀ ਸਮੱਸਿਆ ਬਹੁਤ ਆ ਰਹੀ ਹੈ, ਇਹਨਾਂ ਦਾ ਹੱਲ ਕੀਤਾ ਜਾਵੇ ਤੇ ਨਜਾਇਜ਼ ਕਬਜ਼ਿਆਂ ਨੂੰ ਪਾਸੇ ਕੀਤਾ ਜਾਵੇ।
ਠੀਕ ਹੈ ਜੀ, ਜਿਹੜੇ ਵਾਹਨ ਸੜਕ ਦੇ ਉੱਤੇ ਆ ਜਾਂਦੇ ਨੇ ਜੀ?
ਉਹਨਾਂ ਦੇ ਜੀ ਅਸੀਂ ਚਲਾਨ ਵੀ ਕੱਟੇ ਨੇ। ਨਾਲੇ ਲੋਕਾਂ ਨੂੰ ਇਹ ਬਾਰ-ਬਾਰ ਅਸੀਂ ਕਹਿੰਦੇ ਆ ਵੀ ਟ੍ਰੈਫਿਕ ਦੇ ਜਿਹੜੇ ਨਿਯਮ ਉਹਨਾਂ ਦੀ ਉਲੰਘਣਾ ਨਾ ਕੀਤੀ ਜਾਵੇ। ਜਿਹੜੇ ਵੀ ਰੋਡ ਤੇ ਨਜਾਇਜ਼ ਤਰੀਕੇ ਨਾਲ ਟ੍ਰੈਫਿਕ ਦੇ ਵਾਹਨ ਜਿਹੜੇ ਜੋ ਵੀ ਹੈ ਖੜੇ ਕਰਨਗੇ, ਅਸੀਂ ਉਹਨਾਂ ਦੇ ਚਲਾਨ ਕੱਟਾਂਗੇ।
ਠੀਕ ਹੈ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਸੁਨੇਹਾ ਦਿੰਦੇ ਆ ਵੀ ਸਾਨੂੰ ਸਹਿਯੋਗ ਦਿਓ। ਜਿਹੜੀ ਦਿਨੋਂ ਦਿਨ ਟ੍ਰੈਫਿਕ ਦੀ ਸਮੱਸਿਆ ਵੱਧ ਰਹੀ ਹੈ ਰੋਡ ਤੇ, ਕਿਉਂਕਿ ਇਸ ਰੋਡ ਤੋਂ ਵੱਡੇ ਵਾਹਨ ਵੀ ਲੰਘਦੇ ਆ ਤੇ ਲੰਘਣ ਵੇਲੇ ਕਈ ਵਾਰ ਟ੍ਰੈਫਿਕ ਜਾਮ ਹੁੰਦਾ, ਬੜੀ ਸਮੱਸਿਆ ਆਉਂਦੀ ਬਾਹਰਲੇ ਲੋਕਾਂ ਨੂੰ। ਤਾਂ ਸੋ ਇਹ ਹੈ ਵੀ ਜਿਹੜੀ ਵੀ ਗੱਡੀ ਕੋਈ ਵਹੀਕਲ ਖੜਾਉਂਦੇ, ਸਾਈਡ ਤੇ ਖੜਾਉਣ। ਦੁਕਾਨਾਂ ਦੇ ਮੂਹਰੇ ਜਿਹੜੇ ਨਜਾਇਜ਼ ਕਬਜ਼ੇ ਲਗਾ ਕੇ ਬੈਠੇ ਨੇ, ਉਹਨਾਂ ਨੂੰ ਅਪੀਲ ਆ ਵੀ ਪਾਸੇ ਕਰ ਲੈਣ ਉਹਨਾਂ ਨੂੰ, ਨਹੀਂ ਤਾਂ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਹਨਾਂ ਤੇ।